ਜੀ ਕੋਈ ਕਤਲ ਦੀ ਘਟਨਾ ਵਾਪਰੀ, ਕੀ ਮਾਮਲਾ ਕੀ ਹੈ ਜੀ?
ਇਹ ਮਾਮਲਾ ਰਾਤ ਕਿਤੇ ਆਪਣੇ ਯਾਰ ਦੋਸਤ ਇਕੱਠੇ ਹੋਏ ਸੀਗੇ ਤੇ ਦਾਰੂ ਪੀਂਦਿਆਂ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ।
ਜੀ ਜੀ ਹਾਂਜੀ।
ਤੂੰ ਤੂੰ ਮੈਂ ਮੈਂ ਹੋ ਗਈ ਤੇ ਇਹਨਾਂ ਦੇ ਆਪਣੀ ਬੀਬੀ ਰੋਜੀ ਆ, ਉਹਦਾ ਬਿਆਨ ਲੈ ਲਿਆ ਸੀ, ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਜਾਰੀ ਹੈ।
ਸਰ, ਕਿੰਨੇ ਬੰਦਿਆਂ ਦਾ ਜਿਹੜਾ ਪਰਚਾ ਦਰਜ ਕੀਤਾ ਜੀ?
ਅਜੇ ਫਿਲਹਾਲ ਤੇ ਦੋ ਤੇ ਹੀ ਆ ਜਿਨ੍ਹਾਂ ਦਾ ਝਗੜਾ ਹੋਇਆ।
ਹਾਂਜੀ। ਤੇ ਸਰ, ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਅਹ ਮੁਕੱਦਮਾ ਦਰਜ ਕਰਕੇ ਭੇਜ ਰਿਹਾ ਤਫਤੀਸ਼ੀ ਅਫਸਰ ਜੀ।
ਹਾਂਜੀ।
ਘੰਟੇ ਕੁ ਤੱਕ ਆਪਾਂ ਕਰਵਾ ਦੇਣਾ ਪੋਸਟਮਾਰਟਮ।
ਪਰਿਵਾਰ ਨੂੰ ਸਰ ਇਨਸਾਫ ਦਿੱਤਾ ਜਾਏਗਾ?
ਪੂਰਾ ਜੀ ਪੂਰਾ ਦੇਵਾਂਗੇ, ਅਸੀਂ ਇਨਸਾਫ ਵਾਸਤੇ ਹਾਂ ਜੀ।
ਠੀਕ ਹੈ, ਧੰਨਵਾਦ।
ਚੰਗੀ ਅ, ਅ, ਗੁਰਦਾਸਪੁਰ ਤੋਂ ਡਿਊਟੀ ਕਰਕੇ ਵਾਪਸ ਆਉਣ ਡਿਆ ਸੀ, ਇਹਨਾਂ ਰਾਹ 'ਚ ਚੰਗੀ ਵਾਲਿਆਂ ਨੇ।
ਇਹ ਇਲੈਕਸ਼ਨ ਡਿਊਟੀ ਸੀ?
ਹਾਂਜੀ, ਇਲੈਕਸ਼ਨ ਡਿਊਟੀ ਸੀ ਤੇ ਚੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ।
ਹੂੰ।
ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ, ਚਲੋ ਉਹਨਾਂ ਫੋਨ ਕੀਤਾ, ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ, ਤੇ ਉਹਨਾਂ ਦੇ ਸਾਰੇ ਘਰ ਦੇ ਜੀਆਂ ਨੇ ਰਲ ਕੇ ਸਾਡੇ ਬੱਚੇ ਨੂੰ ਮਾਰ ਸੁੱਟਿਆ।
ਕੌਣ ਨੇ ਉਹ ਭੈਣ?
ਪਤਾ ਨਹੀਂ।
ਨਹੀਂ, ਉਹ ਤੁਹਾਡੇ ਬੇਟੇ ਦੇ ਦੋਸਤ ਹੈ?
ਹਾਂਜੀ, ਦੋਸਤ ਹੀ।
ਅੱਛਾ ਜੀ। ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਤੇ ਮਨੇਰੇ ਫੋਨ ਗਿਆ ਵਾ।
ਸਾਢੇ ਬਾਰਾਂ ਵਜੇ ਫੋਨ ਆਇਆ ਜੀ।
ਸਾਢੇ ਬਾਰਾਂ ਵਜੇ ਫੋਨ
ਰਾਤ
ਤੁਹਾਨੂੰ ਉਹ ਫਿਰ ਕਿੱਥੋਂ ਮਿਲਿਆ?
ਕੀਤਾ।
ਗੁਰੂ ਨਾਨਕ ਹਸਪਤਾਲ ਇਹਨਾਂ ਖੜਿਆ ਵਾ, ਪਰ ਮਿਲਿਆ ਨਹੀਂ ਸਾਨੂੰ।
ਹਾਂਜੀ, ਹਸਪੀਟਲ ਲੈ ਗਏ, ਉਹੀ ਚੋ ਆਪ ਹੀ ਚੁੱਕ ਕੇ ਲੈ ਗਏ, ਉਹਦੇ ਕੱਪੜੇ ਵੀ ਉਹਨਾਂ ਪਾਏ ਸੀ।
ਸਾਨੂੰ ਅਜੇ ਤੱਕ ਨਹੀਂ ਮਿਲਿਆ ਜੇ ਉਹ।
ਆਪੇ ਮਾਰ ਕੇ ਆਪੇ ਛੱਡ ਆਏ ਨੇ।
ਉਹ ਨੌਜਵਾਨ ਪਹਿਲਾਂ ਵੀ ਕਦੀ ਤੁਹਾਡੇ ਘਰ ਆਏ?
ਹਾਂਜੀ।
ਪਹਿਲਾਂ ਵੀ ਉਹ ਮੁੰਡੇ ਆਉਂਦੇ ਸੀ ਤੁਹਾਡੇ?
ਨਹੀਂ ਆਏ।
ਨਹੀਂ, ਸਾਡੇ ਘਰ ਨਹੀਂ ਸੀ ਆਏ।
ਤੁਹਾਨੂੰ ਪਤਾ ਕਿਹੜੇ ਮੁੰਡੇ ਆ?
ਇਹ ਕਰਨ ਦੇ ਜੇ ਵੈਰੀਫਾਈ ਹੁਣ ਪਤਾ ਜੇ।
ਆ ਭਾਜੀ, ਤੁਸੀਂ ਦੱਸ ਦਿਓ ਸਾਰੀ।
ਇਹ ਕਰਨ ਦੇ ਜੇ ਵੈਰੀਫਾਈ ਹੁਣ।
ਨਾਂ ਕੀ ਹੈ?
ਸਚਿਨ।
ਤੇ ਕਿਹੜੇ ਮਹਿਕਮੇ ਸੀਗੇ?
ਇਹ ਪੀਡਬਲਯੂਡੀ ਮਹਿਕਮੇ ਦੇ।
ਤੇ ਕੀ ਗੱਲ ਹੋਈ ਸਾਰੀ?
ਇਹ ਡੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੇ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ ਸਾਢੇ ਬਾਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ ਜੇ, ਅੱਜ ਤੱਕ ਨਹੀਂ ਵਿਖੀ ਜੇ। ਕੱਲ ਦਾ ਛੇ ਸੱਤ ਵਜੇ ਦਾ ਹੋਇਆ ਜੇ, ਉਹ ਵੀ ਇਹਨਾਂ ਮਿੰਟੋ ਮਿੰਟ ਡੈੱਡ ਹਾਊਸ ਚ ਭੇਜਤੀ, ਜੋ ਕਰਤਾ ਜੇ ਕਰਤਾ।
ਐਸਐਚਓ ਕੋਈ ਐਸਐਚਓ ਨੇ ਤੇ ਸੁਣਵਾਈ ਨਹੀਂ ਕੀਤੀ ਉਹਨਾਂ ਵਾਸਤੇ।
ਜੇ ਸਵੇਰ ਦਾ ਪੰਜ ਵਜੇ ਦਾ ਇੱਥੇ ਬੁਲਾਇਆ ਜੇ, ਐਸਐਚਓ ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ ਜੇ।
ਇਹ ਐਸਐਚਓ ਕਹਿਣ ਡਿਆ ਵਾ।
ਤੁਸੀਂ ਬਾ- ਨਾਂ ਦੱਸੇ ਉਹਨਾਂ ਨੂੰ ਜਿਹੜੇ ਮੁੰਡੇ?
ਦੱਸੇ ਸਵੇਰ ਦੇ ਪੰਜ ਵਜੇ ਦੀ ਲਿਸਟ ਕਦੀ ਉਧਰਲੇ ਕਮਰੇ 'ਚ ਵੜ
ਹਾਂਜੀ, ਉਹਨਾਂ ਦੇ ਸਾਰੇ ਘਰ ਦੇ ਪਰਿਵਾਰ ਹੀ ਆ।
ਕੌਣ ਨੇ ਮੁੰਡੇ?
ਜਾਂਦੇ।
ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ
ਕੀ ਕੀ ਨਾਂ?
ਨਹੀਂ, ਕੋਈ ਨਹੀਂ ਆ।
ਕੋਈ ਨਹੀਂ ਹੈਗੀ ਜੀ, ਕੋਈ ਕੋਈ
ਨਹੀਂ, ਮੈਂ ਕਿਹਾ ਕੀ ਨਾਂ ਆ ਮੁੰਡਿਆਂ ਅਹ ਜਿਹੜੇ ਮੁੰਡਿਆਂ ਦਾ ਤੁਸੀਂ ਦੱਸਿਆ, ਕੌਣ, ਕੀ ਨਾਂ ਦੱਸਿਆ ਉਹਨਾਂ ਦਾ?
ਇੱਕ ਦੋ ਲਿਖਾਏ ਜੇ, ਹੁਣ ਗਿਆ ਵਾ ਫੇਰ ਚੱਕਰ ਮਾਰ ਕੇ ਆ ਗਿਆ ਜੇ, ਹੁਣ ਗਿਆ ਜੇ।
ਨਹੀਂ, ਮੁੰਡੇ ਕਿਹੜੇ ਨੇ?
ਨਹੀਂ ਇੱਥੋਂ ਵਾਲੀ ਪੁ-
ਕੀ ਨਾਂ ਲਿਖਾਇਆ ਤੁਸੀਂ? ਆ ਜਾਓ ਅੱਗੇ, ਆ ਜਾਓ। ਹਾਂਜੀ।
ਸੁਨੀਲ, ਉਹਦੇ ਫਾਦਰ ਸਾਹਿਬ ਆ ਨਾਲ।
ਹਾਂਜੀ।
ਅੱਛਾ।
ਕਿੱਥੋਂ ਦੇ ਨੇ ਉਹ?
ਇਹ ਝੰਗੀ ਪਿੰਡ ਦੇ ਨਾਲ ਹੀ ਅਗਲਾ ਪਿੰਡ ਹੈ ਕੋਈ, ਪਤਾ ਨਹੀਂ ਛੋਟਾ ਜਿਹਾ।
ਇੱਥੋਂ ਵਾਲਾ ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਨੂੰ ਕੀ ਕਹਿ ਰਿਹਾ?
ਸ਼ਾਰਟ ਲਾਇਆ।
ਸਾਨੂੰ ਤੰਗ ਪਰੇਸ਼ਾਨੀ ਕਰਨ ਡਿਆ ਜੀ ਕੱਲ ਦਾ, ਕੋਈ ਨਿਆਂ ਹੀ ਨਹੀਂ ਹੈਗਾ, ਕੋਈ ਸੁਣਾਈ ਨਹੀਂ, ਇੱਕ
ਕੱਲ ਕੱਲ
ਨਹੀਂ ਭਾਜੀ,
ਪੈਸੇ ਦੀ ਸੁਣਾਈ ਨਹੀਂ।
ਕਦੋਂ ਕਿੰਨੇ ਕੁ ਵਜੇ ਮੌਤ ਹੋਈ ਹੈ?
ਰਾਤੀ ਸਰ ਅਸੀਂ ਮੇਰੇ ਖਿਆਲ ਤਾਂ ਲਾਸ਼ ਦੇ ਲਾਗੇ ਤਰਸਦੇ ਰਹੇ, ਤੜਫਦੇ ਰਹੇ ਆ ਵੇਖਣ ਨੂੰ। ਸਾਢੇ ਬਾਰਾਂ ਵਜੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਤੇ ਫੇਰ ਕਿਤੇ ਜਾ ਕੇ ਪੁਲਿਸ ਡੇਰੇ ਤੋਂ ਗਈ ਹੈ।
ਮੁੰਡਾ ਵਿਆਹ?
ਅਦਰਵਾਈਜ਼ ਇੱਥੇ ਮੁੰਡਾ ਸਾਡਾ ਰਿਪੋਰਟ ਲਿਖਾਉਣ ਆਇਆ ਚੌਂਕੀ, ਸਾਡਾ ਛੋਟਾ ਮੁੰਡਾ ਨਿੱਕਾ ਆਇਆ ਸੀਗਾ।
ਨਹੀਂ, ਕੁਆਰਾ ਜੇ।
ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਿਹੜੇ ਕੀ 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 ਸਾਡੇ ਕੋਲ ਕੀ ਸਬੂਤ ਹੈ?
ਇਹ ਕਤਲ ਹੋਣ ਦਾ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸਾਡੇ ਨੂੰ ਪਤਾ ਹੀ ਨਹੀਂ ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ।
ਇਹ ਤੁਹਾਨੂੰ ਕੀ ਲੱਗਦਾ ਕਿ ਰੰਜਿਸ਼ ਦਾ ਤੇ ਆ ਜਾਂ ਜ- ਅਹ ਕੋਈ ਅਹ, ਸਾਜ਼ਿਸ਼ ਅਹ, ਤਹਿਤ ਮਰ-
ਇਹਨਾਂ ਦੀ ਸਰ ਗੱਲ, ਮੁੰਡਾ ਬੜਾ ਵਧੀਆ ਆ, ਨੌਕਰੀ ਕਰਨ ਡਿਆ, ਪੀਡਬਲਯੂਡੀ ਚ ਮੁਲਾਜ਼ਮ ਆ, ਇੱਥੇ ਡਿਊਟੀ ਉਹਦੀ ਡੇਰਾ ਬਾਬਾ ਨਾਨਕ। ਉੱਥੋਂ ਕਰਨ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਇਹਨੂੰ ਸੱਦਿਆ ਸੁਨੀਲ ਨੇ ਇਹਨੇ ਘਰ ਸੱਦ ਕੇ ਫਿਰ ਇਹਨੂੰ ਮਾਰਿਆ ਗਿਆ, ਬੜੀ ਪਲੈਨਿੰਗ ਦੇ ਨਾਲ ਮਾਰਿਆ ਗਿਆ।
ਯਾਰ ਦੋਸਤ ਨੇ?
ਹਾਂਜੀ, ਸੁਨੀਲ ਮੈਨੂੰ ਇਹ ਸੁਣਨ ਚ ਆਇਆ ਵੀ ਕਹਿੰਦੇ ਇਕੱਠੇ ਪੜ੍ਹਦੇ ਰਹੇ ਆ।
ਉਹ ਵੀ ਇਹ ਦੱਸਦਾ ਸੱਚੋ ਦੱਸਦਾ, ਸਾਨੂੰ ਨੀ ਕਿਸੇ ਨੂੰ ਪਤਾ ਜਾਂ
ਉਹ ਵੀ ਇਹ ਦੱਸਦਾ, ਜਦ ਕਿ ਅਸੀਂ ਕਦੀ ਉਹਨੂੰ ਵੇਖਿਆ ਨਹੀਂ, ਸਾਡਾ ਭਰਾ ਉਹ, ਅਸੀਂ ਉਹਨੂੰ ਕਦੀ ਵੇਖਿਆ ਹੀ ਨਹੀਂ ਉਹਦੇ ਨਾਲ, ਉਹਦੀ ਮਾਂ ਨੂੰ ਨਹੀਂ ਪਤਾ। ਉਹ ਉਹਨੂੰ ਪੁੱਛਿਆ ਵੀ ਤੈਨੂੰ ਘਰ ਦਾ ਪਤਾ ਸੱਚਨ ਦੇ? ਕਹਿੰਦੇ ਮੈਨੂੰ ਘਰ ਦਾ ਵੀ ਨਹੀਂ ਪਤਾ। ਦੱਸੋ, ਇਹ ਕਿਸੇ ਦਾ ਸੱਜਣ ਹੈ ਜੀ?
ਡਿਊਟੀ ਤੋਂ ਜਦੋਂ ਆਇਆ, ਘਰੋਂ ਹੋ ਕੇ ਵਾਪਸ ਆਇਆ?
ਨਾ, ਸਿੱਧਾ ਗਿਆ,
ਨਹੀਂ ਨਹੀਂ, ਇੱਥੋਂ ਹੀ ਚੱਲ ਗਿਆ ਜੇ।
ਅੱਛਾ।
ਸਿੱਧਾ ਗਿਆ ਇਹ ਸਿੱਧਾ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਫੋਨ ਆਇਆ ਸੀਗਾ?
ਇਹਨਾਂ ਨੇ ਉਹ
ਇਹਦਾ ਹੁਣ ਸਾਨੂੰ ਜਿੱਦਾਂ ਜਿੱਦਾਂ ਗੱਲਾਂ ਚੱਲਣ ਡੀਆਂ ਨੇ, ਜਿੱਦਾਂ ਜਿੱਦਾਂ ਨਿਕਲਣ ਡੀਆਂ ਨੇ, ਬੜੀਆਂ ਗੱਲਾਂ ਦਾ ਪਤਾ ਲੱਗਣ ਡਿਆ, ਜੋ ਕਿ ਅਸੀਂ ਅਜੇ ਤੁਹਾਨੂੰ ਜ਼ਾਹਿਰ ਵੀ ਨਹੀਂ ਕਰਨ ਡੇ।
ਇਹਨਾਂ
ਬੜੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਦਾ ਇਹ ਪਰਦਾ ਪਾਉਣ ਡੇ ਨੇ।
ਨਹੀਂ, ਪੁਲਿਸ ਕੀ ਕਹਿ ਰਹੀ ਹੈ?
ਜਿਹੜਾ ਸੁਨੀਲ ਆ, ਉਹਦੀ ਘਰ ਦੀ ਸਿੱਧਾ ਸਿੱਧਾ ਕਰੇ ਧੰਦਾ ਕਰਦੀ ਆ, ਸਾਫ਼ ਸਪਸ਼ਟ ਜਿੱਥੋਂ ਇਹ ਗੱਲਬਾਤ ਹੋਈ ਆ।
ਹੂੰ ਹੂੰ
ਉਹਨਾਂ ਨੇ ਅੱਗੇ ਵੀ ਕਤਲ ਕੀਤਾ, ਰਤਾ ਸ਼ਰਤ ਦਾ ਬੰਦਾ ਇਹਨਾਂ ਨੇ ਅੱਗੇ ਵੀ ਮਾਰਿਆ,
ਹੂੰ।
ਉਹਦੀ ਵੀ ਇਹਨਾਂ ਦੇ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਇਹਨਾਂ ਨੇ ਉਹਨੂੰ ਫੜਿਆ। ਸਿੱਧੀਆਂ ਗੱਲਾਂ ਸਾਡੇ ਕੋਲ ਸੱਚ ਕਹਿੰਦੇ ਜੀ ਅਸੀਂ ਨਹੀਂ ਰਿਪੋਰਟ ਕਰਨੀ।
ਨਹੀਂ, ਪੁਲਿਸ ਤੁਹਾਨੂੰ ਸਿੱਧੇ ਲਫ਼ਜ਼ਾਂ 'ਚ ਕੀ ਕਹਿ ਰਹੀ ਹੈ?
ਹੁਣ ਕੀਤੀ ਜੇ, ਉਹ ਵੀ ਮੈਂ ਆਪਣੀ ਜੱਦੋ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ। ਬੜੀ ਮੈਂ ਪਿੰਡ ਸਾਰਾ ਮੇਰੇ ਦੁਆਲੇ ਹੋ ਗਿਆ, ਸਾਡਾ ਮੁੰਡਾ ਕਿੱਦਾਂ ਲੈਣ ਆ ਗਿਆ।
ਚੰਗੀ
ਹੁਣ ਲੈ ਕੇ ਆ ਮੈਂ ਹੱਥ ਜੋੜ ਕੇ, ਪੈਰੀ ਪੈ ਕੇ, ਤਰੋ ਕੇ, ਸਾਡੇ ਬੱਚੇ ਦਾ ਨਿਆੜੀ ਹੈ, ਲਾਸ਼ ਰੁਲਣ ਸਾਡੀ, ਇਹ ਸਾਡੀ ਸੁਣਵਾਈ ਨਹੀਂ ਕਰਨ ਦੇ, ਉੱਥੇ ਸਾਡੀ ਲਾਸ਼ ਰੁਲਣ ਡਈ ਆ, ਬੀਬੀਆਂ ਸਾਡੀਆਂ ਵੱਖਰੀਆਂ ਰੋਂਦੀਆਂ ਫਿਰਦੀਆਂ, ਤੁਸੀਂ ਸਾਨੂੰ ਕੀ ਨਿਆਂ ਦੇਣ ਦੇ ਜੇ?
ਹੁਣ ਸਾਨੂੰ ਪੁਲਿਸ ਨੇ ਕੋਈ ਭਰੋਸਾ ਦਵਾਇਆ?
ਹੁਣ ਭਰੋਸਾ ਉਸ ਮੁ- ਉਹ ਵੀ ਫਿਰ ਐਂ ਕੀਤਾ ਨਾ, ਮੁੰਡੇ ਨੂੰ ਲਿਆਂਦਾ, ਬਿਆਨ ਦਵਾਏ ਉਹਦੇ, ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ।
ਅੱਛਾ।
ਹੁਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ, ਖਾਲੀ ਘਰ ਆ, ਕੋਈ ਨਹੀਂ ਹੈਗਾ।
ਖਾਲੀ ਘਰ ਜੇ।
ਤੁਹਾਨੂੰ ਤਸੱਲੀ ਨਹੀਂ ਪੁਲਿਸ ਦੇ
ਸਾਨੂੰ ਨਹੀਂ ਹੋਈ ਜੀ,
ਨਹੀਂ ਹੈਗੀ, ਨਹੀਂ ਹੈਗੀ ਜੀ।
ਪੁਲਿਸ ਦੀ ਕਾਰਵਾਈ?
ਨਹੀਂ ਜੀ, ਨਹੀਂ।
ਨਹੀਂ ਹੋਈ, ਸਿੱਧੀ ਸਿੱਧੀ ਗੱਲ ਆ। ਸਾਡੇ ਤੇ ਭਾਵੇਂ ਉਲਟਾ ਸਾਡੇ ਤੇ ਪਰਚਾ ਕਰਦੇ ਰੰਜਿਸ਼ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਸਾਨੂੰ ਡਰ ਨਹੀਂ, ਕੋਈ ਖੌਫ ਨਹੀਂ।
ਉਹ ਕਹੀ ਜਾਂਦੇ ਤੁਹਾਡੇ ਕੋਲ ਕੋਈ ਸਬੂਤ ਹੈ ਤੇ ਦੱਸ ਦਿਓ, ਅਸੀਂ ਕਰਦੇ ਆ।
ਸਾਡਾ ਬੱਚਾ ਗਿਆ ਵਾ, ਜੋ ਸੱਚੀਆਂ ਗੱਲਾਂ ਹੀ ਕਵਾਂਗੇ, ਅੱਜ ਵੀ ਕਵਾਂਗੇ, ਕੱਲ ਫੇਰ ਮੀਡੀਆ ਬੁਲਾਵਾਂਗੇ।